ਬਿਕਰਮ ਸਿੰਘ ਮਜੀਠੀਆ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਫੋਨ ਟੈਪ ਕੀਤੇ ਜਾ ਰਹੇ ਨੇ, ਉਹਨਾਂ ਦੀ ਫੋਨ ਕਾਲਸ ਜਿਹੜੇ ਆ ਉਹਨਾਂ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ, ਉਹਨਾਂ ਦਾ ਨੰਬਰ ਟੈਪ ਕਰ ਲਿਆ ਗਿਆ। ਹੈਰਾਨੀ ਦੀ ਗੱਲ ਹੈ, ਬਿਕਰਮ ਸਿੰਘ ਮਜੀਠੀਆ ਵਰਗਾ ਲੀਡਰ ਔਰ ਉਸ ਦਾ ਫੋਨ ਟੈਪ ਕੀਤਾ ਜਾ ਰਿਹਾ। ਕਰਨ ਵਾਲਾ ਕੌਣ ਹੈ? ਨਿਗਾਹ ਔਰ ਧਿਆਨ ਇੱਕ ਵਾਰੀ ਤਾਂ CM Bhagwant Mann ਵੱਲ ਜਾਂਦਾ ਹੈ। ਖੈਰ, ਦੋਵਾਂ ਦੇ ਵਿਚਲੀ ਟਸਲ ਜਿਹੜੀ ਹੈ ਉਹ ਬਰਕਰਾਰ ਹੈ। ਦੋਵਾਂ ਦੇ ਵਿੱਚ ਟਸਲ ਇਸ ਹੱਦ ਤੱਕ ਬਰਕਰਾਰ ਹੈ ਕਿ CM Bhagwant Mann ਨੂੰ ਆਏ ਦਿਨ ਘੇਰਦੇ ਨੇ ਬਿਕਰਮ ਮਜੀਠੀਆ। ਇੱਕ ਪਾਸੇ SIT ਦੀਆਂ ਪੜਤਾਲਾਂ ਚੱਲ ਰਹੀਆਂ ਨੇ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਜਾਂਦਾ ਹੈ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਹਰ ਵਾਰ ਉੱਥੇ ਪਹੁੰਚ ਕੇ ਜਦੋਂ ਪਹੁੰਚਦੇ ਨੇ ਤੇ ਇਹ ਗੱਲ ਕਹਿੰਦੇ ਨੇ ਕਿ SIT ਦੇ ਪ੍ਰਧਾਨ ਜਿਹੜੇ ਨੇ, ਮੁਖੀ ਜਿਹੜੇ ਨੇ, ਉਹ CM Bhagwant Mann ਹੀ ਬਣ ਜਾਣ ਤਾਂ ਜ਼ਿਆਦਾ ਬਿਹਤਰ ਹੋਵੇਗਾ। ਉਹ ਲੋਕਾਂ ਦੇ ਕੋਲੋਂ ਕਹਿੰਦੇ ਕਿ ਬਹੁਤ ਖੱਜਲ ਖੁਆਰੀਆਂ ਜਿਹੜੀਆਂ ਉਹ ਕਰਵਾ ਰਹੇ ਨੇ। ਦੂਜੇ ਪਾਸੇ SIT ਦੇ ਵੱਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਡਰੱਗ ਮਾਮਲੇ ਦੀ, ਜਿਹੜਾ ਕਥਿਤ ਡਰੱਗ ਮਾਮਲਾ 6000 ਕਰੋੜ ਰੁਪਏ ਦਾ ਦੱਸਿਆ ਜਾਂਦਾ ਹੈ, ਉਸ ਡਰੱਗ ਮਾਮਲੇ ਦੀ ਜਾਂਚ ਜਿਹੜੀ SIT ਦੇ ਵੱਲੋਂ ਕੀਤੀ ਜਾ ਰਹੀ ਹੈ। ਹੁਣ ਇਹ ਟਸਲ ਜਿਹੜੀ ਹੈ ਉਹ ਸ਼ਰੇਆਮ ਸ਼ੁਰੂ ਉਦੋਂ ਹੋਈ ਜਦੋਂ ਲੰਘੇ ਸਾਲ ਦਸੰਬਰ ਮਹੀਨੇ ਦੇ ਵਿੱਚ CM Bhagwant Mann ਦੀ ਧੀ ਸੀਰਤ ਇੱਕ ਵੀਡੀਓ ਜਾਰੀ ਕਰਦੀ ਹੈ ਤੇ ਉਸ ਤੋਂ ਬਾਅਦ bikrammajithia ਉਹਦੇ ਤੇ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਖੈਰ, ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਜੋ ਹਾਲਾਤ ਬਣੇ, ਅਚਾਨਕ ਬਿਕਰਮ ਸਿੰਘ ਮਜੀਠੀਆ ਦੀਆਂ ਪੇਸ਼ੀਆਂ ਵਧਣ ਲੱਗ ਗਈਆਂ ਤੀਵਰਤਾ ਦੇ ਨਾਲ, ਗਿਣਤੀ ਉਹਨਾਂ ਦੀ ਜ਼ਿਆਦਾ ਵੱਧ ਗਈ, SIT ਬੁਲਾਉਣ ਲੱਗ ਗਈ ਉਹਨਾਂ ਨੂੰ ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਵੀ ਤੀਵਰਤਾ ਦੇ ਨਾਲ CM Bhagwant Mann ਦੁਆਲੇ ਹੋ ਗਏ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀਆਂ ਦੇ ਮੰਤਰੀਆਂ ਦੁਆਲੇ ਵੀ bikrammajithia ਰਹੇ ਨੇ। ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ bikrammajithia ਲੱਭ-ਲੱਭ ਕੇ ਲਿਆਉਣ ਵਾਲਿਆਂ ਦੇ ਵਿੱਚੋਂ ਨੇ ਔਰ CM Bhagwant Mann ਦੇ ਨਾਲ ਜਿਹੜੀ ਟਸਲ ਸ਼ੁਰੂ ਹੋਈ ਉਹ ਇਸ ਹੱਦ ਤੱਕ ਪਹੁੰਚ ਗਈ ਕਿ ਹੁਣ ਲਗਾਤਾਰ ਇੱਕ ਦੂਸਰੇ ਦੇ ਨਾਲ ਵਿਵਾਦ ਬਣਿਆ ਰਹਿੰਦਾ। ਪਰ ਕੀ ਇਹਦਾ ਨਤੀਜਾ ਹੁਣ ਇਹ ਨਿਕਲਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਫੋਨ ਜਿਹੜੇ ਨੇ, ਫੋਨ ਕਾਲਸ ਜਿਹੜੀਆਂ ਨੇ ਉਹ ਟੈਪ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸਵਾਲ ਖੜਾ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਵਿਰੋਧੀ ਧਿਰ ਦੇ ਇੱਕ ਲੀਡਰ ਦੇ ਫੋਨ ਟੈਪ ਕਰ ਰਹੀ ਹੈ ਔਰ ਇਹ ਕੋਈ ਛੋਟਾ ਵਿਵਾਦ ਨਹੀਂ ਹੈ, ਇਹ ਕੋਈ ਛੋਟਾ ਇਲਜ਼ਾਮ ਨਹੀਂ ਹੈ। ਪ੍ਰਾਈਵੇਸੀ ਜਿਹੜੀ ਹੈ ਉਹ ਹਰ ਇੱਕ ਵਿਅਕਤੀ ਦੀ, ਭਾਵੇਂ ਉਹ ਲੀਡਰ ਹੋਵੇ ਭਾਵੇਂ ਉਹ ਨਾਰਮਲ ਵਿਅਕਤੀ ਹੋਵੇ, ਉਹਦੀ ਆਪਣੀ ਪ੍ਰਾਈਵੇਸੀ ਉੱਤੇ ਪੂਰਾ ਅਧਿਕਾਰ ਹੁੰਦਾ ਹੈ, ਉਹਦਾ ਆਪਣਾ ਫੈਸਲਾ ਹੁੰਦਾ, ਉਹਦਾ ਆਪਣਾ ਨਿੱਜੀ ਜੀਵਨ ਹੁੰਦਾ। ਪਰ ਜਦੋਂ ਉਸ ਬੰਦੇ ਦੇ, ਉਸ ਇਨਸਾਨ ਦੇ ਫੋਨ ਟੈਪ ਹੋਣ ਲੱਗ ਜਾਣ ਤਾਂ ਜ਼ਾਹਿਰ ਤੌਰ ਦੇ ਉੱਤੇ ਇੱਕ ਘਾਣ ਮੰਨਿਆ ਜਾਣਾ ਚਾਹੀਦਾ। ਖੈਰ, ਇਹ ਫੋਨ ਟੈਪਿੰਗ ਜਿਹੜੀ ਹੈ ਇਹ ਕੋਈ ਨਵੀਂ ਚੀਜ਼ ਨਹੀਂ ਹੈ। ਇਸ ਤੋਂ ਪਹਿਲਾਂ ਵੀ ਸਿਆਸੀ ਪੱਧਰ ਦੇ ਉੱਤੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਬੜੀ ਵਾਰ ਇਹ ਚੀਜ਼ਾਂ ਹੋ ਹਟੀਆਂ ਨੇ, ਬੜੀ ਵਾਰ ਫੋਨ ਟੈਪਿੰਗ ਹੋ ਹਟੀ ਹੈ, ਮਿਲਟਰੀ ਬੇਸਿਸ ਦੇ ਵਿੱਚ ਫੋਨ ਟੈਪਿੰਗ ਹੋ ਹਟੀ ਹੈ ਔਰ ਕਾਂਗਰਸ ਸਰਕਾਰ ਵੇਲੇ ਫੋਨ ਟੈਪਿੰਗ ਜਿਹੜੀ ਹੈ ਉਹ ਹੋ ਹਟੀ ਹੈ। ਇੱਥੋਂ ਤੱਕ ਇਲਜ਼ਾਮ ਲੱਗਦੇ ਸੀ ਕਿ ਗਿਆਨੀ ਜੈਲ ਸਿੰਘ ਦਾ ਫੋਨ ਟੈਪ ਕਰਵਾਇਆ ਗਿਆ ਸੀ, ਇੱਥੋਂ ਤੱਕ ਇਲਜ਼ਾਮ ਲੱਗਦੇ ਸੀ ਕਿ ਰਾਜੀਵ ਗਾਂਧੀ ਨੇ ਵੀ ਗਿਆਨੀ ਜੈਲ ਸਿੰਘ ਦਾ ਫੋਨ ਟੈਪ ਕਰਵਾਇਆ ਸੀ, ਰਾਜੀਵ ਗਾਂਧੀ ਦੇ ਘਰ ਦੇ ਬਾਹਰ ਟਾਊਟਿੰਗ ਕੀਤੀ ਜਾਂਦੀ ਸੀ। ਬੜੇ ਬੜੇ ਇਲਜ਼ਾਮ ਅੱਜ ਤੱਕ ਲੱਗਦੇ ਰਹੇ ਨੇ, ਪਰ ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇਲਜ਼ਾਮ ਹੁਣ ਲੱਗਣਾ ਇਹ ਆਪਣੇ ਆਪ 'ਚ ਵੱਡੀ ਗੱਲ ਹੈ, ਕਿਉਂਕਿ ਇਹ ਇਲਜ਼ਾਮ ਲੱਗਣ ਤੋਂ ਬਾਅਦ ਸਿੱਧਾ ਇਸ਼ਾਰਾ ਜਿਹੜਾ ਉਹ ਪੰਜਾਬ ਸਰਕਾਰ ਔਰ ਸਿੱਧੇ ਤੌਰ ਤੇ CM ਭਗਵੰਤ ਮਾਨ ਵੱਲ ਹੁੰਦਾ ਨਜ਼ਰ ਆਇਆ। ਕੀ ਕੁਝ ਹੁੰਦਾ ਆਉਂਦੇ ਸਮੇਂ ਦੇ ਵਿੱਚ, ਕੀ ਕੁਝ ਨਿਕਲ ਕੇ ਆਉਂਦਾ, ਗੱਲ ਇੱਥੇ ਖੜਦੀ ਹੈ ਕਿ ਕੀ ਫੋਨ ਟੈਪਿੰਗ ਅਸਲ ਦੇ ਵਿੱਚ ਹੋ ਰਹੀ ਹੈ, ਜੇ ਹੋ ਰਹੀ ਹੈ ਤਾਂ ਕਿਉਂ ਹੋ ਰਹੀ ਹੈ ਔਰ ਇਸ ਦਾ ਨਤੀਜਾ ਕੀ ਨਿਕਲੂਗਾ, ਇਹ ਸਮਾਂ ਦੱਸੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.